ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੋਹਲੇਧਾਰ ਮੀਂਹ ਨੇ ਪੂਰੇ ਪੰਜਾਬ ਦੇ ਵਿੱਚ, ਉੱਤਰ ਭਾਰਤ ਦੇ ਵਿੱਚ ਕਈ ਜਗ੍ਹਾ ਤੇ ਭਾਰੀ ਬਰਸਾਤ ਤੇ ਗੜੇਮਾਰੀ ਦੇ ਨਾਲ ਬਹੁਤ ਨੁਕਸਾਨ ਕੀਤੇ ਆ, ਇਸੇ ਤਰ੍ਹਾਂ ਹੀ ਆਹ ਸ਼ੰਭੂ ਬਾਰਡਰ ਦੇ ਉੱਤੇ ਵੀ ਬਹੁਤ ਜ਼ਿਆਦਾ ਤੇਜ਼ ਤੇਜ਼ ਜਿਹੜੀ ਬਾਰਿਸ਼ ਹੋ ਰਹੀ ਆ। ਔਰ ਇਹ ਬਾਰਿਸ਼ ਦੇ ਵਿੱਚ ਵੀ ਤੰਬੂ ਬੇਸ਼ੱਕ ਚੋ ਰਹੇ ਆ, ਤਰਪਾਲਾਂ ਚੋ ਰਹੀਆਂ ਵਾ, ਪਰ ਇਹਦੇ ਬਾਵਜੂਦ ਪੂਰੀ ਚੜ੍ਹਦੀ ਕਲਾ ਦੇ ਨਾਲ ਮੋਰਚਾ ਉਹ ਜੰਮਿਆ ਹੋਇਆ ਵਾ। ਔਰ ਆਪੋ ਆਪਣੇ ਤੰਬੂਆਂ ਨੂੰ ਰੈਣ ਬਸੇਰੇ ਬਣਾ ਕੇ ਯੋਧੇ ਕਿਸਾਨ ਪਿਛਲੇ 19 ਦਿਨਾਂ ਤੋਂ ਬੈਠੇ ਆ। ਮਤਲਬ ਨਾ ਮੌਸਮ ਦੀ ਮਾਰ ਦਾ ਕੋਈ ਡਰ ਤੇ ਨਾ ਸਰਕਾਰਾਂ ਦੇ ਧੱਕੇ ਦਾ ਕੋਈ ਡਰ। ਇਹ ਉਹ ਧਰਤੀ ਆ ਜਿੱਥੇ ਕਈ ਦਿਨ ਬੰਬਾਂ ਦੀ ਵਰਖਾ ਹੁੰਦੀ ਰਹੀ ਆ ਤੇ ਅੱਜ ਇੱਥੇ ਕੁਦਰਤੀ ਵਰਖਾ ਹੋ ਰਹੀ ਆ। ਇਹਦੇ ਨਾਲ ਜਿਹੜੀ ਇੱਥੇ ਗੈਸ ਫੈਲੀ ਸੀ, ਉਹਦੇ ਤੋਂ ਵੀ ਬਹੁਤ ਵੱਡੀ ਰਾਹਤ ਮਿਲੀ ਆ। ਸੋ ਆਹ ਉਹ ਮੈਦਾਨ ਵਾ ਜਿੱਥੇ ਡਰੋਨਾਂ ਦੇ ਨਾਲ ਮੋਦੀ ਦੇ ਹੁਕਮ ਦੇ ਅਨੁਸਾਰ ਹਮਲੇ ਹੁੰਦੇ ਰਹੇ ਆ ਔਰ ਵੱਡੀ ਤਾਦਾਦ ਦੇ ਵਿੱਚ ਬੰਬਬਾਰੀ, ਸਮੋਕ ਬੰਬ ਸੁੱਟੇ ਗਏ, ਰਬੜ ਦੀਆਂ ਗੋਲੀਆਂ ਚੱਲੀਆਂ। ਬੇਸ਼ੱਕ ਟੈਂਟ ਚੋ ਰਹੇ ਆ, ਬੇਸ਼ੱਕ ਆਹ ਸਾਹਮਣੇ ਵੇਖ ਰਹੇ ਜੇ ਤੁਸੀਂ, ਬਹੁਤ ਵੱਡੀ ਤਾਦਾਦ 'ਚ ਟਰਾਲੀਆਂ ਦੇ ਵਿੱਚ ਆਣ ਕੇ ਨੌਜਵਾਨਾਂ ਨੇ, ਲਾਗਲੇ ਪਿੰਡਾਂ ਨੇ ਹੁਣ ਤੱਕ ਕਈ ਵਾਰ ਪ੍ਰਸ਼ਾਦਾ ਪੁੱਛ ਪੁੱਛ ਕੇ ਛਕਾ ਦਿੱਤਾ ਵਾ। ਸੋ ਪੂਰੇ ਦੇਸ਼ ਵਾਸੀਆਂ ਨੂੰ ਬੇਨਤੀ ਆ, ਅਪੀਲ ਵਾ ਕਿ ਇਸ ਅੰਦੋਲਨ ਨੂੰ ਖੂਬਸੂਰਤੀ ਤੁਹਾਂ ਬਖਸ਼ੀ ਆ ਤੇ ਇਹ ਅੰਦੋਲਨ ਤੁਹਾਡੇ ਬਲਬੂਤੇ ਤੇ ਖੜਾ ਵਾ। ਜਿਵੇਂ ਪੂਰਾ ਦੇਸ਼ ਜਾਗ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਹਰ ਹਾਲ ਦੇ ਵਿੱਚ ਮੋਦੀ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਊਗਾ ਤੇ ਪਹਿਲੇ ਅੰਦੋਲਨ ਦੀ ਤਰ੍ਹਾਂ ਹੀ ਤੁਹਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਕੇ ਤੇ ਫੇਰ ਹੀ ਅੰਦੋਲਨ ਖਤਮ ਕਰਨਾ ਪਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।